ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਛੇ ਐਨੀਮਲ ਬਾਈ ਦੇ ਸੇਲ ਆ, ਤਾਜੇ ਸੂਏ ਵੀ ਆ ਬਈ ਵਿੱਚ, ਛੇ ਦੀਆਂ ਛੇ ਗੱਭਣਾਂ ਹੀ ਸੇਲ ਨੇ।
ਗੱਬਣਾ ਜੀ।
ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਠੀਕ ਆ ਜੀ। ਇੱਕ ਨੰਬਰ ਤੋਂ ਬਾਈ ਇਹ ਐਚ ਐਫ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਸੂੰਦੀ, ਅਗਲਾ ਭਲਾ ਤੀਜੇ ਮਨ ਵਾਲੇ।
ਠੀਕ ਆ ਜੀ।
ਉਹਨਾਂ ਨੇ ਦੱਸਿਆ ਮਾਲਕਾਂ ਨੇ ਜਿਨ੍ਹਾਂ ਤੋਂ ਲਈ ਆ ਸਤਾਰਾਂ ਅਠਾਰਾਂ ਕਿਲੋ।
ਦੁੱਧ
ਇੰਨਾ ਹੀ, ਹਾਂ ਇੰਨਾ ਹੀ ਆਪਾਂ ਦੱਸਾਂਗੇ।
ਦਿਨ ਕਿੰਨੇ ਕੁ ਲੈ ਜੂ ਬਾਈ?
ਦਿਨ ਬਾਈ ਪੰਜ ਚਾਰ ਹੀ ਲੈਂਦੀ।
ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜੇ ਸੂਏ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਤੀਜਾ ਮੰਨ ਲਿਓ। ਪਸ਼ੂ ਦੇ ਸੂਏ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ, ਕਿਉਂਕਿ ਜਿਵੇਂ ਮਾਲਕ ਇਨਫੋਰਮੇਸ਼ਨ ਦਿੰਦੇ ਆ ਬਾਈ ਉਵੇਂ ਹੀ ਆਪਾਂ ਨੂੰ ਦੱਸ ਦਿੰਦੇ ਆ। ਮਾਲਕਾਂ ਨੇ ਦੱਸਿਆ ਕਿ ਸਤਾਰਾਂ ਅਠਾਰਾਂ ਕਿਲੋ ਆਪਣਾ ਚੋਇਆ ਵਾ। ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਇੰਨਾ ਹੀ ਕਹਿ ਕੇ ਦੇਣਾ। ਬਾਕੀ ਮੇਨ ਗੱਲ ਹੁੰਦੀ ਆ ਦੁੱਧ ਸੇਵਾ ਦਾ। ਦਿਨ ਬਾਈ ਲੈ ਜੂ ਹਫ਼ਤਾ ਹਜੇ?
ਹਾਂ ਜੀ ਹਾਂ, ਹਫਤਾ ਲੈ ਜਾਊ।
ਦਿਨ ਲਗਭਗ ਹਫ਼ਤੇ ਦੀ ਕੱਚੀ ਆ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ। ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਸੋਹਣਾ ਹਵਾਨਾ, ਵਲ ਢਿੱਲੀਆਂ ਸਾਰੀਆਂ ਕੱਢ ਕੇ ਸੂਣਾ ਜੀ। ਤੇ ਬਾਈ ਥਣਾ ਥੁਣਾ ਦੀ ਜਮਾ ਓਕੇ ਹੋਊਗੀ?
ਓਕੇ ਜੀ ਜਮਾਂ।
ਥਣਾ ਥੁਣਾ ਦੀ ਜਮਾ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੀ ਆ, ਆਪਦੀ ਚੈੱਕ ਕਰਕੇ ਲੈ ਜਾਓ। ਬਾਕੀ ਬੈਕ ਸਾਈਡ ਤੋਂ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਏ। ਨੇੜੇ ਤੋਂ ਚੈੱਕ ਕਰਾ ਦਿੰਨੇ। ਬੈਕ ਵਾਲੇ ਥਣ ਵੀ ਇੱਕੋ ਹੀ ਸਾਈਜ਼ ਦੇ ਨਿਖੜਵੇਂ ਆ ਤੇ ਫਰੰਟ ਵਾਲੇ ਵੀ ਨਿਖੜਵੇਂ ਆ ਜਮਾ। ਬਾਈ ਇਹ ਤਾਂ ਜਾਇਜ਼ ਜਿਹਾ ਮੁੱਲ,
ਛਿਆਲੀ ਹਜ਼ਾਰ ਦੀ ਦੇਵਾਂਗੇ ਬਾਈ ਆਪਾਂ ਇਹ।
ਮਾੜੀ ਮੋਟੀ ਛੋੜ ਹੋ ਜੂ।
ਕਰ ਦਿਆਂਗੇ ਕੋਈ ਨੀ।
ਜਮਾ ਜਾਇਜ਼ ਮੁੱਲ ਆ ਛਿਆਲੀ ਹਜ਼ਾਰ ਰੁਪਿਆ, ਮਾੜੀ ਮੋਟੀ ਛੋੜ ਹੋ ਜੂਗੀ ਉਹਦੇ ਚੋਂ। ਮੁੱਲ ਬਿਲਕੁਲ ਜਾਇਜ਼ ਕੀਤਾ ਬਾਈ ਨੇ। ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਹੁੰਦਾ ਦੋ ਐਡੀ ਵੱਡੀ ਗਾਂ ਨੂੰ, ਕਿਉਂਕਿ ਕੱਦ ਚੈੱਕ ਕਰ ਲਓ, ਪੂਰੇ ਵੱਡੇ ਕੱਦ ਕਾਠ ਦੀ ਆ, ਬਾਈ ਦੇ ਮੋਢੇ ਤੇ ਕਰਾਉਂਦੀ ਆ।
ਕੱਦ ਕਾਠ ਵਾਲੀ।
ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਦੋ ਨੰਬਰ ਇਹ ਵੀਰੇ ਦੂਜਾ ਸੂਆ ਹੀ ਸੂੰਦੀ ਹੈ।
ਠੀਕ ਆ ਜੀ।
ਹਾਂ ਜੀ, ਇਹਨੇ ਇਹ ਪੰਜ ਛੇ ਦਿਨ ਇਹ ਲੈ ਜੂ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ? ਦੁੱਧ ਕਿੰਨਾ ਕੁ ਪਾ ਜੂ ਬਾਈ?
ਦੁੱਧ ਇਹਨੂੰ ਦੇਣਾ ਚਾਹੀਦਾ ਵੀਹ ਕਿਲੋ ਤੋਂ ਬਾਹਰ ਬਾਈ।
ਠੀਕ ਆ, ਕਿਉਂਕਿ ਚੰਗੀ ਆ ਜੀ ਜਾਤ ਬਰੇਡ ਦੀ, ਬਾਹਰ ਕੱਢ ਵੀ ਆ।
ਹਾਂ ਜੀ, ਜਾਤ ਵੀ ਉਹ ਵੀ ਨਿੱਗਰ ਨੁੱਗਰ ਚੰਗੀ ਹੈ, ਜਾਨ ਬਹੁਤ ਆ ਗਾਂ 'ਚ।
ਸਹੀ ਗੱਲ ਆ ਜੀ। ਤੁਹਾਨੂੰ ਥੋੜਾ ਜਿਹਾ ਚਾਨਣ 'ਚ ਦਿਖਾ ਦਿੰਦੇ ਆ, ਇੱਥੇ ਹਨੇਰਾ ਪੈਂਦਾ ਗਾ। ਸਕਿਨ ਦੀ ਸ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਸ਼ਾਈਨਿੰਗ ਵਾਲੀ ਸਕਿਨ ਤੇ ਹੈਵੀ ਬੋਡੀ weight ਆ ਤੇ ਹਵਾਨਾ ਕਰਮ ਵਾਲੀ ਦਾ ਪੂਰਾ ਟੌਪ ਦਾ।
ਦੇਖ ਸਕਦੇ ਹੋ ਤੁਸੀਂ ਪੂਰਾ ਟੌਪ ਦਾ ਹਵਾਨਾ। ਬਾਕੀ ਕਰਮ ਵਾਲੀ ਇਹ ਵੀ ਹਫਤੇ ਦੀ ਕੱਚੀ ਹੈ, ਹਫਤੇ ਤੱਕ ਸੋਹਣਾ ਹਵਾਨਾ ਤਿਆਰ ਕਰ ਲੈਣਾ। ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ। ਓਰੀਜਨਲ ਦੂਜਾ ਸੂਆ ਸੂੰਦੀ ਆ, ਥਣ ਬਹੁਤ ਚੰਗਾ ਲੱਗਿਆ ਵਾ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਚੈੱਕ ਕਰ ਲਓ ਜੀ। ਜਿੰਨੀਆਂ ਵਾਲ ਢਿੱਲਾਂ ਸਾਰੀਆਂ ਕੱਢ ਲੈਣੀਆਂ। ਬਾਈ ਕਹਿੰਦਾ ਆਪਾਂ ਵੀਹ ਕਿਲੋ ਕਹਿ ਕੇ ਦੇਣੀ ਆ। ਬਾਕੀ ਦੁੱਧ ਸੇਵਾ ਦਾ, ਵੀਹ ਕਿਲੋ ਦੁੱਧ ਬਾਹਲਾ ਵੀ ਨਹੀਂ, ਕਿਉਂਕਿ ਤਿਆਰੀ ਕਰਮ ਵਾਲੀ ਦੀ ਚੰਗੀ ਆ ਜੀ। ਥਣਾ ਥੁਣਾ ਦੀ ਇਹ ਵੀ ਓਕੇ ਹੋਊਗੀ, ਆਪਦੀ ਚੈੱਕ ਕਰਕੇ ਲੈ ਜਿਓ।
ਜਮਾ ਓਕੇ ਓਕੇ।
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਹੀ ਆ, ਹੈਵੀ ਬੋਡੀ weight ਆ, ਥਣ ਪੂਰਾ ਸੋਹਣਾ ਲੱਗਿਆ ਵਾ। ਨੇੜੇ ਤੋਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਸੋਹਣੀ ਫੇਸ ਕੁਆਲਿਟੀ। ਇਹਦਾ ਮੁੱਲ ਬਾਈ ਜਮਾ ਜਾਇਜ਼ ਆ।
ਇਹ ਵੀਰੇ ਉਣੰਜਾ ਹਜ਼ਾਰ ਦੀ ਦੇ ਦਿਆਂਗੇ।
ਹਾਂ ਨਹੀਂ ਹੈ ਜੀ?
ਹਾਂ ਨਹੀਂ ਹੈ ਜੀ।
ਠੀਕ ਆ ਜੀ, ਜਾਇਜ਼ ਮੁੱਲ ਹੀ ਆ, ਉਣੰਜਾ ਹਜ਼ਾਰ ਰੁਪਿਆ।
ਹੂੰ।
ਚਾਰ ਦਿਨ ਸਾਂਭ ਲਈ, ਚਾਰ ਪੈਸੇ ਊਂ ਵੀ ਦੇ ਜੂਗੀ, ਕਿਉਂਕਿ ਕਰਮ ਵਾਲੀ ਨੇ ਬਾਨਾ ਬਹੁਤ ਚੰਗੀ ਆ। ਤੇ ਸੀਲ ਸਾਊ ਬਈ ਬਈ ਪੂਰੀ ਹੋਊਗੀ, ਪੂਰੀ ਠੰਡੀ ਸੀਲ ਆ, ਤੁਸੀਂ ਚੈੱਕ ਕਰ ਸਕਦੇ ਹੋ।
ਪੂਰੀ ਠੰਡੀ ਸੀਲ ਵੀਰੇ, ਜਿਵੇਂ ਮਰਜ਼ੀ ਬੈਠਾ ਰਹੇ ਕੋਈ।
ਥਣ ਬਹੁਤ ਚੰਗਾ ਲੱਗਿਆ ਵਾ। ਬਾਕੀ ਕੱਲੀ ਕੱਚੀ ਕੱਚੀ ਆ ਜੀ। ਤਿੰਨ ਨੰਬਰ।
ਤਿੰਨ ਨੰਬਰ ਵੀ ਵੀਰੇ ਤੀਜੇ ਸੂਏ ਸੂੰਦੀ ਹੈ ਵੈੜ।
ਠੀਕ ਆ ਜੀ, ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਹਾਂ ਜੀ, ਇਹ ਦਿਨ ਲੈ ਜੂ ਬਾਈ ਹਜੇ ਹਫਤਾ ਦਾ ਆਰਾਮ ਨਾਲ।
ਹਫਤਾ ਲੈ ਜੂਗੀ। ਕਿੰਨਾ ਕੁ ਪਾ ਜੂ ਬਾਈ ਦੁੱਧ?
ਇਹਨੂੰ ਦੇਣਾ ਚਾਹੀਦਾ ਚੌਦਾਂ ਪੰਦਰਾਂ ਕਿਲੋ ਬਾਈ।
ਬਾਲਾ ਵੀ ਨਹੀਂ ਕੋਈ, ਬਾਹਰ ਕੱਢ ਲਈ ਵੀਰ।
ਹੂੰ।
ਤੀਜੇ ਸੂਏ ਸੂੰਦੀ ਆ ਜੀ। ਬਾਕੀ ਕਹਿਣ ਨੂੰ ਬਾਈ ਦੂਜੇ ਸੂਏ ਵੀ ਕਹਿ ਸਕਦਾ ਸੀ, ਪਰ ਜਿਵੇਂ ਮਾਲਕਾਂ ਨੇ ਦੱਸਿਆ ਬਾਈ ਕਹਿੰਦਾ ਆਪਾਂ ਉਵੇਂ ਹੀ ਦੱਸਣਾ ਹੁੰਦਾ। ਮਾਲਕਾਂ ਨੇ ਤੀਜਾ ਕਿਹਾ ਤੇ ਆਪਾਂ ਵੀ ਤੀਜਾ ਕਹਿ ਕੇ ਦੇਣੀ ਆ, ਕੋਈ ਦੂਜਾ ਨਹੀਂ ਕਹਿਣੀ। ਲਗਭਗ ਇਹ ਵੀ ਹਫਤਾ ਲੈ ਜੂਗੀ। ਬਾਈ ਕਹਿੰਦਾ ਬਾਹਲਾ ਨਹੀਂ ਕਹਿੰਦੇ ਆਪਾਂ, ਪੰਦਰਾਂ ਕਿਲੋ ਦੁੱਧ ਦੀ ਉਮੀਦ ਕਰਦੇ। ਬਾਕੀ ਦੁੱਧ ਸੇਵਾ ਦਾ, ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਲਓ, ਛੋਟਾ ਕੰਨ ਆ ਜੀ। ਥਣ ਇਹਦਾ ਵੀ ਚੰਗਾ ਲੱਗਿਆ ਵਾ, ਕੱਲੀ ਕੱਚੀ ਕੱਚੀ ਆ ਜੀ। ਹਵਾਨੇ ਦੀ ਤਿਆਰੀ ਕਰਨ ਵਾਲੀ ਦੀ ਟੌਪ ਦੀ ਆ। ਬਾਕੀ ਥਣਾਂ ਦੀ ਇਹ ਵੀ ਓਕੇ ਹੋਊਗੀ, ਆ ਕੇ ਚੈੱਕ ਕਰਕੇ ਲੈ ਜਿਓ। ਰੀਜਨਲ ਤੀਜਾ ਸੂਆ ਸੂੰਦੀ ਆ ਜੀ, ਹਫਤਾ ਲੈ ਜੂ ਲਗਭਗ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਤੇ ਬਾਈ ਸੀਲ ਸਾਊ ਇਹ ਵੀ ਪੂਰੀ ਆ ਜੀ?
ਪੂਰੀ ਫੁੱਲ ਸੀਲ ਵੀਰੇ।
ਪੂਰੀ ਸੀਲ ਸਾਊ ਆ। ਸੀਲ ਸਾਊ ਵਾਲੇ ਪਾਸੇ ਤਾਂ ਬੇਫਿਕਰ ਹੋ ਜਿਓ।
ਹਾਂ,
ਝੋਲ ਤੁਸੀਂ ਚੈੱਕ ਕਰ ਸਕਦੇ ਹੋ, ਹਵਾਨੇ ਚੋਂ ਸਾਰੀ ਕੱਢ ਕੇ ਸੂਣੀ ਆ ਜੀ। ਇਹਦਾ ਮੁੱਲ ਬਾਈ ਜਮਾ ਛੋਟਾ ਛੱਤੀ ਹਜ਼ਾਰ ਦੀ।
ਇਹ ਛੱਤੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਹਾਂ ਨਾ ਜੀ, ਫਿਕਸ ਜੇ ਮੁੱਲ ਆ, ਮਾੜਾ ਮੋਟਾ ਛੋਟ ਹੋ ਜੂਗੀ, ਛੱਤੀ ਹਜ਼ਾਰ ਰੁਪਿਆ।
ਹਾਂ ਹਾਂ ਹਾਂ।
ਬਾਕੀ ਆਏ ਗਏ ਦਾ ਮਾਨਤਾਨ ਹੋ ਜੂਗਾ। ਨੰਬਰ ਆ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਚਾਰ ਨੰਬਰ, ਇਹ ਐਚ ਐਫ ਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂੰਦੀ ਹੈ ਬਾਈ।
ਠੀਕ ਆ, ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਦਿਨ ਲੈ ਜੂ ਬਾਈ ਹਫਤਾ, ਇਹ ਦਸ ਦਿਨ ਹਫਤਾ ਆਰਾਮ ਨਾਲ ਹੀ ਲੈ ਜੂ।
ਦਸ ਦਿਨ ਲੈ ਜੂ, ਕੱਚੀ ਜ਼ਿਆਦਾ ਲੱਗਦੀ ਆ।
ਹਾਂ ਜੀ, ਹਾਂ ਜੀ।
ਤੇ ਕਿੰਨਾ ਕੁ ਪਾ ਜੂ ਬਾਈ ਦੁੱਧ?
ਦੁੱਧ ਬਾਈ ਉਹਨਾਂ ਨੇ ਤਾਂ ਸੋਲਾਂ ਸਤਾਰਾਂ ਕਿਲੋ ਕਿਹਾ।
ਠੀਕ ਆ ਜੀ, ਆਪਾਂ ਵੀ ਇੰਨਾ ਕੀ ਕਹਿ ਕੇ ਦੇਣੀ ਆ।
ਹਾਂਜੀ, ਇੰਨਾ ਹੀ ਇੰਨਾ ਹੀ।
ਸਹੀ ਗੱਲ ਆ ਜੀ, ਜਿੰਨਾ ਮਾਲਕਾਂ ਨੇ ਕਿਹਾ, ਮੇਨ ਗੱਲ ਹੁੰਦੀ ਆ ਦੁੱਧ ਸੇਵਾ ਦਾ ਹੁੰਦਾ। ਬਾਕੀ ਐਚ ਐਫ ਨੂੰ ਤਾਂ ਕਰਮ ਵਾਲੀ ਨੂੰ ਜੇ ਕਿਲੋ ਫੀਡ ਵੱਧ ਪਾ ਦਿੱਤਾ ਤਾਂ ਤੁਹਾਨੂੰ ਦੁੱਧ ਵੱਧ ਜਾਂਦੀ ਆ। ਇਹਨਾਂ ਨੂੰ ਤਾਂ ਜਿੰਨਾ ਪਾ ਲਓ ਉਨਾ ਕੱਢ ਲਓ, ਉਹ ਗੱਲ ਹੁੰਦੀ ਆ। ਬਰੀਡ ਵਾਈਜ਼ ਇਹ ਵੀ ਚੰਗੀ ਆ, ਦਸਾਂ ਦਿਨਾਂ ਦੀ ਕੱਚੀ ਆ। ਹਵਾਨਾ ਤਾਂ ਸਟਾਰਟ ਹੀ ਕੀਤਾ ਹਜੇ ਤਿਆਰ ਕਰਨਾ। ਬਾਕੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਪਰ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਉਹਦੇ ਦਾ ਟੌਪ ਦਾ ਹਵਾਨਾ ਤਿਆਰ ਕਰਨਾ, ਕਿਉਂਕਿ ਬਰੀਕੀਆਂ ਬਹੁਤ ਨੇ ਜੀ ਗਾਂ 'ਚ।
ਹੂੰ।
ਥਣ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਕੋਈ ਵਾਧੂ ਸ਼ਾਖ ਨਹੀਂ। ਸੋਹਣੀ ਫੇਸ ਕੁਆਲਿਟੀ ਆ, ਦੂਜਾ ਸੂਆ ਸੂੰਦੀ ਆ।
ਸਤਾਰਾਂ ਅਠਾਰਾਂ ਕਿਲੋ ਮਾਲਕਾਂ ਨੇ ਦੱਸਿਆ, ਬਾਈ ਕਹਿੰਦਾ ਆਪਾਂ ਵੀ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇਣੀ ਆ। ਬਾਕੀ ਸੇਵਾ ਦਾ ਥਣਾਂ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਾਓ। ਬਾਈ ਕਹਿੰਦਾ ਆਪਾਂ ਬੈਠੇ ਆ, ਆਪਾਂ ਚੈੱਕ ਕਰਕੇ ਲਿਆਂਦੇ ਆ, ਆਪਦੀ ਚੈੱਕ ਕਰਕੇ ਲੈ ਜਾਓ। ਮੇਨ ਗੱਲ ਹੁੰਦੀ ਥਰਾਂ ਦੀ ਤੇ ਸੂਏ ਸਵਾਏ ਪਸ਼ੂ ਦੀ ਹੁੰਦੀ ਜੇਰ ਦੀ, ਉਹਦੀ ਬਾਈ ਜ਼ਿੰਮੇਵਾਰੀ ਲੈਂਦੇ ਆ। ਬਾਈ ਕੋਲ ਤਾਂ ਅੱਜ ਗੱਭਣੀ ਆ ਸਾਰੇ, ਤੇ ਦੁੱਧ ਚਾਹੇ ਕਿਲੋ ਘੱਟ ਜੇ ਚਾਹੇ ਵੱਧ ਜੇ, ਉਹ ਸੇਵਾ ਦੇ ਸਿਰ ਤੇ ਹੁੰਦਾ। ਇਹਦਾ ਮੁੱਲ ਬਾਈ?
ਇਹ ਵੀਰੇ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਹਾਂ ਨਹੀਂ ਹੈ ਜੀ?
ਹਾਂਜੀ।
ਚਾਲੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਪੰਜ ਨੰਬਰ ਇੱਧਰ ਦੀ ਲੈ ਚੱਲੀ ਬਾਈ, ਇਹਦੀ ਕੀ ਡਿਟੇਲ ਆ?
ਇਹਦੀ ਵੀਰੇ ਡਿਟੇਲ, ਇਹ ਵੀ ਦੂਜਾ ਸੂਆ ਹੀ ਸੂੰਦੀ ਆ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਵੀ ਹਫਤਾ ਹੀ ਲਊਗੀ।
ਇੱਧਰ ਦੀ ਬਾਹਰ ਲੈ ਚੱਲ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਪੂਰੀ ਸੋਹਣੀ ਸੁਨੱਖੀ ਗਾਂ ਹੈ, ਦੂਜਾ ਸੂਆ ਸੂੰਦੀ ਆ। ਹਫਤੇ ਹਫਤੇ ਦੀਆਂ ਕੱਚੀਆਂ ਕੱਲੀਆਂ ਕੱਚੀਆਂ ਕੱਚੀਆਂ ਹੀ ਆ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀਆਂ ਗਾਈਆਂ ਤਿਆਰ ਹੋ ਜਾਣੀਆਂ ਹਫਤੇ ਤੀਕਰ, ਤੇ ਚਾਰ ਪੈਸੇ ਛੱਡ ਵੀ ਦੇਣਗੀਆਂ। ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ, ਸੋਹਣੀ ਆ, ਰਾਜੀ ਰੋਜੀ ਪੂਰੀ ਆ ਜੀ, ਕੋਈ ਲਿੱਸੀ ਫਿੱਕੀ ਨਹੀਂ, ਚੈੱਕ ਕਰ ਲਓ। ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ ਆ। ਕਿੰਨਾ ਕੁ ਪਾਜੂ ਬਈ ਦੁੱਧ?
ਪੰਦਰਾਂ ਕਿਲੋ ਇਹ ਦੇ ਦੂ ਵੀਰੇ, ਸੋਲਾਂ, ਚੌਦਾਂ, ਪੰਦਰਾਂ, ਸੋਲਾਂ ਐਵੇਂ ਕਹਿ ਦਈਏ ਆਪਾਂ ਬਾਹਲਾ ਹਨਾ।
ਬਾਕੀ ਸੇਵਾ ਦਾ ਇੰਨਾ ਕੁ ਤਾਂ ਦੇ ਵੀ ਦਿਓ।
ਹਾਂ। ਹੂੰ।
ਹਫਤੇ ਤੋਂ ਉੱਤੇ ਵੀ ਟਾਈਮ ਲਿਜਾ ਸਕਦੀ, ਕਿਉਂਕਿ ਕੱਚੀ ਥੋੜਾ ਜਿਹਾ ਜ਼ਿਆਦਾ ਲੱਗ ਰਹੀ ਆ ਮੈਨੂੰ, ਬਾਕੀ ਅੰਦਾਜ਼ਾ ਆ ਕੇ ਤੁਸੀਂ ਲਾ ਲਿਓ। ਵਾਲ ਢਿੱਲਾਂ ਇਹਦੇ ਵੀ ਹੁਣ ਬਹੁਤ ਨੇ, ਸਟਾਰਟ ਹੀ ਕੀਤਾ ਹਜੇ ਹਵਾਨਾ ਤਿਆਰ ਕਰਨਾ। ਕਈ ਪਸ਼ੂ ਹੁੰਦੇ ਆ ਜਮਾ ਟਾਈਮ ਤੇ ਹਵਾਨਾ ਤਿਆਰ ਕਰਦੇ ਆ ਜੀ, ਕਈ ਤਾਂ ਪਹਿਲਾਂ ਕਰ ਲੈਂਦੇ ਆ, ਕਈ ਟਾਈਮ ਤੇ ਕਰਦੇ ਆ। ਬਾਕੀ ਥਾਂ ਧੁਣ ਇਹਦਾ ਵੀ ਚੰਗਾ, ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਸੋਹਣਾ ਗੁਲਾਬੀ ਥਾਣ ਆ, ਚਾਰੇ ਥਾਂ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਆ। ਇਹਦਾ ਮੁੱਲ ਬਾਈ?
ਇਹ ਬਈ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਚਾਲੀ ਦੀ ਹਾਂ ਨਾ?
ਹਾਂਜੀ।
ਮਾੜੀ ਮੋਟੀ ਮਾਨਤਾਨ ਹੋ ਜਾਊਗਾ ਜੀ, ਕੋਈ ਫਿਕਸ ਨਹੀਂ।
ਹਾਂ ਨਾ, ਬਾਕੀ ਕੋਈ ਨਹੀਂ, ਮਾਨ ਤਾਨ ਕਰ ਦਿਆਂਗੇ। ਹਾਂਜੀ। ਹਾਂਜੀ।
ਮੁੱਲ ਜਾਇਜ਼ ਹੀ ਆ ਜੀ, ਚਾਲੀ ਹਜ਼ਾਰ ਰੁਪਿਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਛੇ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਹੈ।
ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਇਹ ਲੈ ਜੂ ਬਈ ਦੋ ਚਾਰ, ਵੱਧ ਤੋਂ ਵੱਧ ਪੰਜ ਕੁ ਦਿਨ ਲੈ ਜੂਗੀ।
ਠੀਕ ਹੈ, ਕਿੰਨਾ ਕੁ ਬਾਜੂ ਬਾਈ ਦੁੱਧ?
ਹਾਂਜੀ। ਇਹ ਦੁੱਧ ਇਹਨੂੰ ਦੇਣਾ ਚਾਹੀਦਾ ਵੀਰੇ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ।
ਹਾਂਜੀ।
ਤੋਰ ਕੇ ਦਿਖਾ ਦਿਓ, ਥੋੜਾ ਜਿਹਾ ਹਨੇਰਾ ਪੈਂਦਾ ਜੀ, ਤੁਹਾਨੂੰ ਬਾਹਰ ਕੱਢ ਕੇ ਦਿਖਾ ਦਿੰਨੇ ਆ। ਦੂਜੇ ਸੂਏ ਸੂੰਦੀ ਆ, ਦਿਨ ਬਾਈ ਕਹਿੰਦਾ ਚਾਰ ਪੰਜ ਲੈ ਜੂਗੀ। ਬਾਕੀ ਰੰਗ ਰੂਪ ਦੀ ਬਹੁਤ ਚੰਗੀ ਆ ਜੀ, ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ ਚੰਗੀ ਹੈ, ਵਜਨ ਵਾਲੀ ਤੇ ਚੰਗੇ ਕੱਦ ਕਾਠ ਦੀ। ਤਿਆਰੀ ਕਰਮ ਵਾਲੀ ਦੀ ਬਹੁਤ ਸੋਹਣੀ ਕੀਤੀ ਆ, ਤੁਹਾਨੂੰ ਨੇੜੇ ਤੋਂ ਹਵਾਨਾ ਚੈੱਕ ਕਰਾ ਦਿੰਨੇ ਆ ਜੀ। ਸੋਹਣਾ ਗੁਲਾਬੀ ਥਾਣਾ, ਚਾਰੇ ਥਾਂ ਨਿਖੜਵੇਂ ਇੱਕੋ ਸਾਈਜ਼ ਦੇ, ਨੇੜੇ ਤੋਂ ਚੈੱਕ ਕਰ ਲਓ। ਬਾਕੀ ਹਵਾਨਾ ਹਵੂਨਾ ਬਹੁਤ ਸਾਫ਼ ਆ ਜੀ, ਫੇਸ ਕੁਆਲਿਟੀ ਵੀ ਸੋਹਣੀ ਆ, ਜਾਤ ਬਰੀਡ ਤੋਂ ਵੀ ਚੰਗੀ ਆ। ਦੰਦੋਂ ਤਾਂ ਨਹੀਂ ਵੇਖੀ ਹੋਣੀ ਬਾਈ?
ਦੰਦੋਂ ਵੀਰੇ ਭਰੀ ਹੋਊਗੀ, ਹੋ ਸਕਦਾ, ਐਵੇਂ ਆਪਾਂ ਝੂਠ ਮਾਰ।
ਠੀਕ ਆ, ਬਾਈ ਕਹਿੰਦਾ ਆਪਾਂ ਦੇਖੀ ਨਹੀਂ ਕਿ ਦੰਦੋਂ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਲਿਆਂਦੀ ਵੀ ਆ। ਬਾਕੀ ਤਿਆਰੀ ਕਰਮ ਵਾਲੀ ਬਹੁਤ ਸੋਹਣੀ, ਪੰਦਰਾਂ ਕਿਲੋ ਬਾਈ ਦੁੱਧ ਦੱਸਦਾ ਕਿ ਦੇ ਦੂ ਦੇ ਦੂਗੀ, ਇੰਨਾ ਕੋਈ ਬਾਹਲਾ ਵੀ ਨਹੀਂ, ਕਿਉਂਕਿ ਕੱਦ ਕਾਠ ਤੇ ਵਜਨ ਵਾਲੀ ਗਾਂ ਹੈ ਜੀ, ਦੇਖ ਸਕਦੇ ਹੋ ਬਾਈ ਦੇ ਮੋਢੇ ਤਿੱਕਰ ਆਉਂਦੀ ਆ। ਇਹਦਾ ਮੁੱਲ ਬਾਈ?
ਇਹ ਵੀਰੇ ਆਪਾਂ ਦੇ ਦਿਆਂਗੇ ਅਠੱਤੀ ਹਜ਼ਾਰ ਦੀ ਗਾਂ।
ਹਾਂ ਨਾ ਹੀ ਹੈ ਜੀ?
ਹਾਂ ਨਾ ਹੀ ਆ ਵੀਰੇ।
ਬਿਲਕੁਲ ਜਾਇਜ਼ ਮੁੱਲ ਆ, ਅਠੱਤੀ ਹਜ਼ਾਰ ਰੁਪਿਆ। ਹਵਾਨਾ ਜੇ ਝੋਲ ਚੈੱਕ ਕਰ ਸਕਦੇ ਹੋ, ਸਾਰੀ ਝੋਲ ਕੱਢ ਕੇ ਸੂਣਾ। ਬਾਕੀ ਥਣ ਚੰਗਾ ਲੱਗਿਆ, ਫੇਸ ਕੁਆਲਿਟੀ ਸੋਹਣੀ ਆ, ਰੰਗ ਰੂਪ ਦੀ ਵੀ ਚੰਗੀ ਆ ਜੀ। ਜਿਹੜਾ ਰੇਟ ਕੀਤਾ ਗਿਆ ਕੋਈ ਫਿਕਸ ਨਹੀਂ, ਮਾਣ ਤਾਨ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ, ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।